ਪਬਲਿਕ ਹਾਇਰਿੰਗ ਦੇ ਦੌਰਾਨ ਇੱਥੇ ਪ੍ਰਸ਼ਾਸਨ ਪਹੁੰਚਿਆ ਸੀ ਤੇ ਲੋਕਾਂ ਤੋਂ ਪੁੱਛ ਰਿਹਾ ਸੀ ਕਿ ਕਿਹੜੇ-ਕਿਹੜੇ ਲੋਕ ਇਸ ਫੈਕਟਰੀ ਦੇ ਹੱਕ 'ਚ ਨੇ ਤੇ ਕਿਹੜੇ ਖਿਲਾਫ ਨੇ। ਜਦੋਂ ਖਿਲਾਫ ਦੀ ਗੱਲ ਆਈ ਤਾਂ ਸਾਰੇ ਹੀ ਹੱਥ ਖੜੇ ਹੋ ਗਏ।
ਵਿਰੋਧ ਵਿੱਚ ਨੇ, ਉਹ ਹੱਥ ਖੜੇ ਕਰੋ।
ਇਹ ਏ ਗ੍ਰੇਡ ਦੇ ਵਿੱਚ ਆਉਂਦੀ ਹੈ, ਜਿਹਨੂੰ ਆਬਾਦੀ ਤੋਂ ਬਹੁਤ ਦੂਰ ਲਾਇਆ ਜਾਂਦਾ, ਪਾਣੀ ਦੇ ਜਿਹੜੇ ਕੁਦਰਤੀ ਸੋਮੇ ਹੈ ਉਹਨਾਂ ਤੋਂ ਦੂਰ ਲਾਇਆ ਜਾਂਦਾ, ਕਿਉਂਕਿ ਇਹਨਾਂ ਤੇ ਨਾ ਜੀ ਬਹੁਤ ਮਾਈਕਰੋ ਕਣ ਜਿਹੜੇ ਉਹ ਇਹਦੀ ਚਿਮਨੀਆਂ ਰਾਹੀਂ ਜਾ ਕੇ ਪੌਦਿਆਂ ਤੇ ਗਿਰਨ ਲੱਗ ਜਾਂਦੇ ਆ, ਜਿਹਦੇ ਕਰਕੇ ਉਹ ਪੋਲਿਊਟਡ ਗੰਦੇ ਹੋ ਜਾਂਦੇ ਆ ਜੀ, ਉਹਨਾਂ ਦੇ ਵਿੱਚ ਵਾਧਾ ਹੋਣਾ ਰੁਕ ਜਾਂਦਾ। ਫਿਰ ਇਹੀ ਸਾਡੇ ਘਰਾਂ ਦੇ ਵਿੱਚ ਪਹੁੰਚ ਜਾਂਦੇ ਆ ਜੀ, ਪੈਰਾਂ ਨਾਲ ਅੰਦਰ ਤੱਕ ਜਾਂਦੇ ਆ, ਚਮੜੀ ਨੂੰ ਲੱਗਦੇ ਆ, ਖਾਣੇ ਵਿੱਚ ਮਿਲਦੇ ਆ, ਸਬਜ਼ੀਆਂ ਤੇ ਪੈਂਦੇ ਆ, ਸਾਡੇ ਕੱਪੜਿਆਂ ਤੇ ਪੈਂਦੇ ਆ ਜੀ, ਸਾਹ ਰਾਹੀਂ ਸਾਡੇ ਅੰਦਰ ਜਾਂਦੇ ਆ।
ਫਿਰ ਇਹਨਾਂ ਨੂੰ ਪੁੱਛਿਆ ਗਿਆ ਵੀ ਇਹ ਕੈਂਸਰ ਹੋਏਗਾ, ਤੁਸੀਂ ਇਹਦਾ ਕੀ ਹੱਲ ਕਰੋਗੇ? ਇਹਨਾਂ ਦੇ ਅੱਗੇ ਤੋਂ ਜਵਾਬ ਸੀ ਕਿ ਕੈਂਸਰ ਹੋਊਗਾ, ਅਸੀਂ ਹਸਪੀਟਲ ਖੋਲ੍ਹ ਦਾਂਗੇ। ਉਹ ਕਿਹਾ ਜੇ ਸਾਨੂੰ 10,000 ਰੁਪਇਆ ਸਾਡੇ ਕਿਸੇ ਬੱਚੇ ਨੂੰ ਦੇ ਦਿੱਤਾ, ਉਸ ਤੋਂ ਬਾਅਦ 20,000 ਰੁਪਇਆ ਜਿਹੜਾ ਹੈਗਾ ਉਹੀ ਕੈਂਸਰ ਹਸਪੀਟਲ ਲੈ ਲੈਣਾ।
ਸਾਨੂੰ ਡਰਾਇਆ ਵੀ, ਸਾਨੂੰ ਧਮਕਾਇਆ ਵੀ, ਸ਼ਰਾਬ ਵੀ ਖਰੀਦਣਾ ਵੀ, ਸਾਨੂੰ ਬਹੁਤ ਕੁਝ ਕੀਤਾ। ਇੱਕੋ ਗੱਡੀ ਦੇ ਵਿੱਚ ਆਏ 6 ਬੋਲੀਕਾਰਾਂ ਦੇ ਵਿੱਚ ਇੱਕ ਕਮਰੇ 'ਚ ਬੋਲੀ ਕਰਾ ਕੇ ਇਹ ਉਹਨਾਂ ਦੇ ਨਾਮ ਕਰ ਦਿੱਤੀ ਗਈ। ਸਵੇਰੇ 8 ਵੱਜਣ ਤੋਂ ਪਹਿਲਾਂ ਪਹਿਲਾਂ ਤਹਿਸੀਲ ਦੇ ਵਿੱਚ ਉਹਦੀ ਰਜਿਸਟਰੀ ਹੋ ਗਈ, ਲੋਕਾਂ ਨੂੰ ਵੀ ਪਤਾ ਨਾ ਲੱਗਿਆ। ਈਵਨ ਸਾਡੇ ਬੰਦਿਆਂ ਤੱਕ, ਕਮੇਟੀ ਮੈਂਬਰਾਂ ਤੱਕ ਵੀ ਪੈਸੇ ਦੀ ਆਫਰ ਦਿੱਤੀ ਗਈ, ਹੋਰ ਸਹੂਲਤਾਂ ਦੀ ਆਫਰ ਦਿੱਤੀ ਗਈ। ਕਈ ਐਸੇ ਬੰਦੇ ਤੇ ਜਿਨ੍ਹਾਂ ਨੂੰ ਇਹ ਕਹਿੰਦੇ ਪੈਸੇ ਤਾਂ ਨਹੀਂ ਲੈਣੇ, ਵੀ ਡਾਇਰੈਕਟ ਗਿਫਟ ਦਿੰਦੇ ਆ ਕੋਈ ਗੱਡੀ, ਕਿਉਂਕਿ ਰਿਸ਼ਵਤ ਦਾ ਇੱਕ ਰੂਪ ਤਾਂ ਹੈ ਨਹੀਂ।
ਕਹਿੰਦੇ ਹੁੰਦੇ ਆ ਕਿ ਲੋਕ ਇਕੱਠੇ ਹੋ ਜਾਣ ਤਾਂ ਫਿਰ ਦਰਿਆਵਾਂ ਨੂੰ ਵੀ ਨੱਕੇ ਲੱਗ ਜਾਂਦੇ ਆ। ਇੱਕ ਕਿਸਮ ਦਾ ਅੱਜ ਇਹ ਜਿਹੜੇ ਧਨਾਢ ਲੋਕ ਆ, ਜਿਹੜੇ ਕਹਿੰਦੇ ਆ ਕਿ ਅਸੀਂ ਪੈਸੇ ਦਾ ਕੁਝ ਵੀ ਕਰ ਸਕਦੇ ਆ, ਉਹਨਾਂ ਨੂੰ ਇਹ ਨੱਕਾ ਹੀ ਲੱਗਿਆ।
ਸਤਿ ਸ਼੍ਰੀ ਅਕਾਲ ਜੀ, Liv On ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗਗਨ ਸਿੱਧੂ। ਵਾਤਾਵਰਨ ਨੂੰ, ਪੰਛੀਆਂ ਨੂੰ ਅਤੇ ਜੇ ਗੱਲ ਕੀਤੀ ਜਾਵੇ ਲੋਕਾਂ ਦੀਆਂ ਜ਼ਮੀਨਾਂ ਨੂੰ ਲੈ ਕੇ ਸਰਕਾਰ ਦਿਨੋਂ ਦਿਨ ਨਵੇਂ ਹੱਥਕੰਡੇ ਅਪਣਾਉਂਦੀ ਹੈ। ਇਸ ਵਕਤ ਅਸੀਂ ਗੱਲਬਾਤ ਕਰਦੇ ਹਾਂ, ਇਹ ਇਲਾਕਾ ਹੈ ਜਿਹੜਾ, ਇਸ ਇਲਾਕੇ ਦੇ ਵਿੱਚ ਪਿਛਲੇ 7 ਸਾਲਾਂ ਤੋਂ ਤੁਸੀਂ ਦੇਖਦੇ ਆ ਰਹੇ ਹੋ ਵੀ ਰੌਲਾ ਹੈ ਜਿਹੜਾ ਉਹ ਫੈਕਟਰੀਆਂ ਨੂੰ ਤੇ ਪਾਣੀ ਗੰਦਾ ਕਰਨ ਨੂੰ ਲੈ ਕੇ ਪੈਂਦਾ ਰਹਿੰਦਾ, ਪਰ ਸਮੇਂ-ਸਮੇਂ ਦੇ ਨਾਲ ਉਸ ਚੀਜ਼ ਨੂੰ ਦਬਾਇਆ ਜਾਂਦਾ। ਪਰ ਅੱਜ ਮੈਂ ਕਹੂੰਗੀ ਕਿ ਇੱਥੇ ਲੋਕਾਂ ਦੀ ਜਿੱਤ ਹੋਈ ਹੈ। ਜਦੋਂ ਪਬਲਿਕ ਹਾਇਰਿੰਗ ਦੇ ਦੌਰਾਨ ਇੱਥੇ ਪ੍ਰਸ਼ਾਸਨ ਪਹੁੰਚਿਆ ਸੀ ਤੇ ਲੋਕਾਂ ਤੋਂ ਪੁੱਛ ਰਿਹਾ ਸੀ ਕਿ ਕਿਹੜੇ-ਕਿਹੜੇ ਲੋਕ ਇਸ ਫੈਕਟਰੀ ਦੇ ਹੱਕ 'ਚ ਨੇ ਤੇ ਕਿਹੜੇ ਖਿਲਾਫ ਨੇ। ਜਦੋਂ ਖਿਲਾਫ ਦੀ ਗੱਲ ਆਈ ਤਾਂ ਸਾਰੇ ਹੀ ਹੱਥ ਖੜੇ ਹੋ ਗਏ। ਇਹ ਕਿਹੜੀ ਫੈਕਟਰੀ ਸੀ, ਉਹ ਸਾਰੀ ਗੱਲਬਾਤ ਭਾਈ ਸਾਹਿਬ ਹੋਣਾਂ ਦੇ ਨਾਲ ਕਰਾਂਗੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਖੁਸ਼ਿੰਦਰ ਸਿੰਘ ਨਾਮ ਹੈ ਜੀ, ਪਿੰਡ ਮੇਰਾ ਬੀੜ ਗੁਰੂ ਜੰਡ ਸਾਹਿਬ ਹੈ ਜੀ, ਇੱਥੋਂ 400 ਮੀਟਰ ਦੀ ਦੂਰੀ ਤੇ ਪਿੰਡ ਜੀ।
ਜੀ, ਇਹ ਪੂਰਾ ਮਾਮਲਾ ਕੀ ਹੈ ਬਈ?
ਕਿਹੜੀ ਫੈਕਟਰੀ ਸੀ ਤੇ ਕਦੋਂ ਕੁ ਤੋਂ ਇੱਥੇ ਕਿਹੜੀ ਜ਼ਮੀਨ, ਕਿੰਨਾ ਲੋਕਾਂ ਦੀ ਉਹ ਜ਼ਮੀਨ ਸੀ, ਹੜੱਪਣ ਦੀ ਕੋਸ਼ਿਸ਼ ਹੋ ਰਹੀ ਸੀ?
ਇਹ ਨਾ ਜੀ ਰੁਚੀਰਾ ਪੇਪਰਜ਼ ਲਿਮਟਿਡ ਕਰਕੇ ਇੱਕ ਕੰਪਨੀ ਹੈਗੀ ਆ, ਉਹਨਾਂ ਦੇ ਆਲਰੇਡੀ ਪਹਿਲਾਂ ਨਾ ਕਾਲੇ ਅੰਬ ਵਗੈਰਾ ਪਲਾਂਟ ਚੱਲਦੇ ਆ ਜੀ। ਉਹਨਾਂ ਦਾ ਅੱਗੇ ਉਰੇ ਜਿਹੜਾ ਪਲਾਂਟ ਲੱਗਣਾ ਸੀਗਾ ਇਸ ਧੌਲਰਾਂ ਤੇ ਬਸੀ ਗੁੱਜਰਾਂ ਦੀ ਜ਼ਮੀਨ ਦੇ ਉੱਤੇ, ਇਹ ਉਹਨਾਂ ਦਾ ਪੇਪਰ ਮਿਲ ਦਾ ਪਲਾਂਟ ਸੀਗਾ ਜੀ। ਇਹ ਪਹਿਲਾ ਪਲਾਂਟ ਆ ਜਿਹੜਾ ਇਹ ਕੁਆਟਰ ਪਲਾਂਟ ਦਾ ਉਹਨਾਂ ਦਾ ਜੀ, ਉਹ ਲੱਗਣਾ ਸੀਗਾ। ਤੇ ਜਿਹੜੀ ਇਹ ਪੇਪਰ ਮਿਲ ਹੁੰਦੀ ਹੈ ਕੋਈ ਵੀ, ਇਹ ਰੈੱਡ ਸ਼੍ਰੇਣੀ ਦੇ ਵਿੱਚ ਆਉਂਦੀ ਹੈ ਜੀ ਪੋਲਿਊਸ਼ਨ ਦੇ ਵਿੱਚ। ਇਹ ਏ ਗ੍ਰੇਡ ਦੇ ਵਿੱਚ ਆਉਂਦੀ ਹੈ, ਜਿਹਨੂੰ ਆਬਾਦੀ ਤੋਂ ਬਹੁਤ ਦੂਰ ਲਾਇਆ ਜਾਂਦਾ, ਪਾਣੀ ਦੇ ਜਿਹੜੇ ਕੁਦਰਤੀ ਸੋਮੇ ਹੈ ਉਹਨਾਂ ਤੋਂ ਦੂਰ ਲਾਇਆ ਜਾਂਦਾ, ਜੰਗਲੀ ਜਨ ਜੀਵਨ ਹੈ ਜਿਹੜਾ ਉਹਦੇ ਤੋਂ ਦੂਰ ਲਾਇਆ ਜਾਂਦਾ, ਕਿਉਂਕਿ ਇਹਦੇ ਨਾਲ ਅਸਰ ਬਹੁਤ ਮਾੜੇ ਪੈਂਦੇ ਜੀ ਆਲੇ ਦੁਆਲੇ। ਇਹ ਤਕਰੀਬਨ ਤਕਰੀਬਨ 5-7 ਕਿਲੋਮੀਟਰ ਨੂੰ ਬਹੁਤ ਜ਼ਿਆਦਾ ਪ੍ਰਭਾਵਿਤ ਕਰਦੇ ਨੇ। 5-7 ਕਿਲੋਮੀਟਰ ਵੀ ਸੈਟੇਲਾਈਟ ਦੂਰੀ ਦੀ ਗੱਲ ਕਰਦਾ ਜੀ ਮੈਂ, ਸੜਕਾਂ ਵਾਲੀ ਦੂਰੀ ਨਹੀਂ ਮੈਂ ਗੱਲ ਕਰਦਾ। ਜੇ ਸੜਕਾਂ ਵਾਲੀ ਦੂਰੀ ਗੱਲ ਕਰੀਏ ਉਹ ਫਿਰ ਕਈ ਵਾਰ 15-20 ਕਿਲੋਮੀਟਰ ਵੀ ਬਣ ਜਾਂਦਾ। ਇਹ ਸੈਟੇਲਾਈਟ ਦੂਰੀ ਮੈਂ ਦੱਸ ਰਿਹਾ ਜੀ। ਇਹ ਉਸ ਜਿੰਨਾ ਉਸ ਰੇਡੀਏਸ਼ਨ ਦੇ ਵਿੱਚ ਏਰੀਆ ਆ ਜਾਂਦਾ ਜੀ, ਉੱਥੇ ਦੇ ਜਿੰਨੇ ਵੀ ਪੇੜ ਪੌਦੇ ਆ ਇਹ ਹੌਲੀ ਹੌਲੀ ਸੁੱਕਣੇ ਸ਼ੁਰੂ ਹੋ ਜਾਂਦੇ ਆ, ਕਿਉਂਕਿ ਇਹਨਾਂ ਤੇ ਨਾ ਜੀ ਬਹੁਤ ਮਾਈਕਰੋ ਕਣ ਜਿਹੜੇ ਉਹ ਇਹਦੀ ਚਿਮਨੀਆਂ ਰਾਹੀਂ ਜਾ ਕੇ ਪੌਦਿਆਂ ਤੇ ਗਿਰਨ ਲੱਗ ਜਾਂਦੇ ਆ, ਜਿਹਦੇ ਕਰਕੇ ਉਹ ਪੋਲਿਊਟਡ ਗੰਦੇ ਹੋ ਜਾਂਦੇ ਆ ਜੀ, ਉਹਨਾਂ ਦੇ ਵਿੱਚ ਵਾਧਾ ਹੋਣਾ ਰੁਕ ਜਾਂਦਾ। ਫਿਰ ਇਹੀ ਸਾਡੇ ਘਰਾਂ ਦੇ ਵਿੱਚ ਪਹੁੰਚ ਜਾਂਦੇ ਆ ਜੀ, ਪੈਰਾਂ ਨਾਲ ਅੰਦਰ ਤੱਕ ਜਾਂਦੇ ਆ, ਚਮੜੀ ਨੂੰ ਲੱਗਦੇ ਆ, ਖਾਣੇ ਵਿੱਚ ਮਿਲਦੇ ਆ, ਸਬਜ਼ੀਆਂ ਤੇ ਪੈਂਦੇ ਆ, ਸਾਡੇ ਕੱਪੜਿਆਂ ਤੇ ਪੈਂਦੇ ਆ ਜੀ, ਸਾਹ ਰਾਹੀਂ ਸਾਡੇ ਅੰਦਰ ਜਾਂਦੇ ਆ, ਠੀਕ ਹੈ ਜੀ, ਸਾਡੇ ਜਾਨਵਰਾਂ ਦੇ ਪੀਣ ਵਾਲੇ ਪਾਣੀ ਤੇ, ਉਹਨਾਂ ਨੂੰ ਪੈਣੇ ਵਾਲੇ ਚਾਰੇ ਤੇ, ਹਰੇ ਤੇ, ਉਹਦੇ ਤੇ ਜਾਂਦੇ ਆ ਜੀ।
ਜਿਸ ਜਗ੍ਹਾ ਤੇ ਆਪਾਂ ਇਸ ਵਕਤ ਖੜੇ ਆ, ਇੱਥੋਂ ਕਿੰਨੀ ਦੂਰੀ ਤੇ ਜਿਹੜੀ ਇਹ ਫੈਕਟਰੀ ਲੱਗਣੀ ਸੀ ਤੇ ਕਦੋਂ ਇਹ ਪਾਸ ਹੁੰਦੀ ਹੈ, ਉਦੋਂ ਲੋਕਾਂ ਦੁਆਰਾ ਵਿਰੋਧ ਨਹੀਂ ਕੀਤਾ ਗਿਆ ਸੀ?
ਇਹ 2006 ਦੇ ਵਿੱਚ ਪ੍ਰੋਜੈਕਟ ਇਹਨਾਂ ਨੇ ਅਪਲਾਈ ਕੀਤਾ ਸੀਗਾ ਜੀ। ਉਹ ਤੋਂ ਬਾਅਦ ਜਿਹੜੀ ਪਿਛਲੀ ਕਾਂਗਰਸ ਸਰਕਾਰ ਹੈ ਉਹਦੇ ਵਿੱਚ ਇਹ ਗਰਾਊਂਡ ਤੇ ਆ ਗਿਆ ਤਾ ਜੀ। ਕਾਂਗਰਸ ਸਰਕਾਰ ਦੇ ਟਾਈਮ ਇੱਥੇ ਜਿਹੜੀ ਸਾਡੇ ਦੋ ਪਿੰਡਾਂ ਦੀ ਪੰਚਾਇਤੀ ਜ਼ਮੀਨ ਹੈ, ਇਹਨੂੰ ਬਿਨਾਂ ਕਿਸੇ ਨੂੰ ਦੱਸਿਆਂ ਇੱਕੋ ਗੱਡੀ ਦੇ ਵਿੱਚ ਆਏ ਹੋਏ 6 ਬੋਲੀਕਾਰਾਂ ਦੇ ਵਿੱਚ ਇੱਕ ਕਮਰੇ 'ਚ ਬੋਲੀ ਕਰਾ ਕੇ ਇਹ ਉਹਨਾਂ ਦੇ ਨਾਮ ਕਰ ਦਿੱਤੀ ਗਈ। ਸਵੇਰੇ 8 ਵੱਜਣ ਤੋਂ ਪਹਿਲਾਂ ਪਹਿਲਾਂ ਤਹਿਸੀਲ ਦੇ ਵਿੱਚ ਉਹਦੀ ਰਜਿਸਟਰੀ ਹੋ ਗਈ, ਲੋਕਾਂ ਨੂੰ ਵੀ ਪਤਾ ਨਾ ਲੱਗੇ। ਇਹ ਕਾਂਗਰਸ ਦੇ ਸਰਕਾਰ ਦੇ ਟਾਈਮ ਹੋਇਆ ਜਦੋਂ ਪਿਛਲੀ ਟਰਮ ਲੱਗੀ ਜਿਹੜੀ ਕਾਂਗਰਸ ਦੀ। ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜੀ, ਹੁਣ ਇਹ ਉਹ ਫੈਕਟਰੀ ਨੂੰ ਇਹ ਜ਼ਮੀਨ ਤੇ ਬਣਾਉਣ ਲੱਗੇ ਆ, ਕੰਕਰੀਟ ਦਾ ਜੰਗਲ ਹੈ ਜਿਹੜਾ ਉਹ ਉਸਾਰਨ ਲੱਗੇ ਹੋਏ ਆ ਜੀ। ਇਹ ਮਿਲੀ ਭੁਗਤ ਦੇ ਨਾਲ ਹੈ ਜੀ, ਇਹ ਉਦੋਂ ਤੋਂ ਚੱਲਿਆ ਆਉਂਦਾ ਤੇ ਉਦੋਂ ਤੋਂ ਹੀ ਸਾਡੀ ਸੰਘਰਸ਼ ਕਮੇਟੀ ਦੇ ਆਓ ਜੀ ਖੀਰ, ਇਹ ਉਸੋਂ ਤੋਂ ਹੀ ਇਹ ਬਾਈ ਜੀ ਹੋਣੀ ਨੇ ਇੱਧਰ ਜਸਪ੍ਰੀਤ ਸਿੰਘ ਹੋਣੀ, ਇਹ ਖੀਰਾ ਜੀ ਨੇ, ਇਹ ਉਦੋਂ ਤੋਂ ਹੀ ਇਹ ਮੇਰੇ ਖਿਆਲ 'ਚ ਬਹੁਤ ਬੰਦੇ ਨੇ ਜਿਹੜੇ ਉਦੋਂ ਤੋਂ ਹੀ ਇਹਨੂੰ ਅਪੋਜ਼ ਕਰ ਰਹੇ ਨੇ ਜੀ। ਵੱਖ-ਵੱਖ ਟਾਈਮ ਤੇ ਮੀਟਿੰਗਾਂ ਹੋਈਆਂ, ਕੋਰਟ ਕੇਸ ਤੱਕ ਹੋਏ, ਫਿਰ ਕੋਰਟ ਕੇਸ ਮੈਨੇਜ ਵੀ ਕੀਤੇ ਗਏ ਇਸ ਕੰਪਨੀ ਵੱਲੋਂ, ਕਿਉਂਕਿ ਪੈਸੇ ਵਾਲਾ ਇਹ ਉੱਥੇ ਵੀ ਪਹੁੰਚ ਜਾਂਦਾ ਜਿੱਥੇ ਕੋਈ ਆਮ ਬੰਦਾ ਨਹੀਂ ਪਹੁੰਚ ਸਕਦਾ ਜੀ। ਉਹ ਉੱਥੇ ਉਹਨਾਂ ਦੇ ਕੇਸ ਵਾਪਸ ਵੀ ਕਰਵਾਏ ਗਏ।
ਹਾਂਜੀ, ਪੈਸੇ ਲਈ ਫਿਰਦੇ ਆ। ਈਵਨ ਸਾਡੇ ਬੰਦਿਆਂ ਤੱਕ, ਕਮੇਟੀ ਮੈਂਬਰਾਂ ਤੱਕ ਵੀ ਪੈਸੇ ਦੀ ਆਫਰ ਦਿੱਤੀ ਗਈ, ਹੋਰ ਸਹੂਲਤਾਂ ਦੀ ਆਫਰ ਦਿੱਤੀ ਗਈ। ਕਈ ਐਸੇ ਬੰਦੇ ਤੇ ਜਿਨ੍ਹਾਂ ਨੂੰ ਇਹ ਕਹਿੰਦੇ ਪੈਸੇ ਤਾਂ ਨਹੀਂ ਲੈਣੇ, ਵੀ ਡਾਇਰੈਕਟ ਗਿਫਟ ਦਿੰਦੇ ਆ ਕੋਈ ਗੱਡੀ, ਕਿਉਂਕਿ ਰਿਸ਼ਵਤ ਦਾ ਇੱਕ ਰੂਪ ਤਾਂ ਹੈ ਨਹੀਂ, ਰਿਸ਼ਵਤ ਦੇ ਬਹੁਤ ਰੂਪ ਹੈ। ਹੁਣ ਸਾਡੇ ਪੰਜਾਬ ਦੇ ਵਿੱਚ ਫ੍ਰੀ ਚ ਅਨਾਜ ਆ ਜਿਹੜਾ, ਉਹ ਰਿਸ਼ਵਤ ਦੇ ਰੂਪ ਚ ਸਾਡੇ ਲੋਕਾਂ ਨੂੰ ਮਿਲ ਰਿਹਾ। ਰਿਸ਼ਵਤ ਦੇ ਬਹੁਤ ਰੂਪ ਨੇ, ਉਹ ਸਾਰੇ ਰੂਪਾਂ ਦਾ ਇਸਤੇਮਾਲ ਇਹਨਾਂ ਨੇ ਕੀਤਾ। ਸਾਨੂੰ ਡਰਾਇਆ ਵੀ, ਸਾਨੂੰ ਧਮਕਾਇਆ ਵੀ, ਸ਼ਰਾਬ ਵੀ ਖਰੀਦਣਾ ਵੀ, ਸਾਨੂੰ ਬਹੁਤ ਕੁਝ ਕੀਤਾ, ਪਰੰਤੂ ਲਗਾਤਾਰ ਇਲਾਕਾ ਜਿਹੜਾ ਇਹ ਚੀਜ਼ ਦੇ ਵਿੱਚ ਇਕੱਠਾ ਹੁੰਦਾ ਜਾਈ ਗਿਆ ਤੇ ਅੱਜ ਤੁਹਾਡੇ ਸਾਹਮਣੇ ਵੀ ਐਡਾ ਵੱਡਾ ਕਾਰਵਾ ਬਣ ਗਿਆ ਬਈ ਉਹ ਜਿਹੜਾ ਇਹ ਸਵਾਰਥੀ ਲੋਕ ਨੇ, ਇਹਨਾਂ ਦੇ ਮਨਸੂਬੇ ਆ ਜਿਹੜੇ ਉਹ ਧਰੇ ਦੇ ਧਰੇ ਰਹਿ ਗਏ ਜੀ। ਅੱਜ ਲੋਕਾਂ ਦੀ ਜਿੱਤ ਹੈ। ਹਲੇ ਦਰਵਾਜ਼ਾ ਖੁੱਲਿਆ, ਹਲੇ ਦਰਵਾਜ਼ਾ ਖੁੱਲਿਆ।
ਹਾਂਜੀ, ਦਰਵਾਜ਼ਾ।
ਜਦੋਂ ਤੱਕ ਨੋਟੀਫਿਕੇਸ਼ਨ ਨਹੀਂ ਆ ਜਾਂਦਾ ਜਾਂ ਕੈਂਸਲੇਸ਼ਨ ਨਹੀਂ ਆ ਜਾਂਦੀ, ਜਦੋਂ ਤੱਕ ਇਹ ਮਿੱਲ ਇੱਥੋਂ ਸ਼ਿਫਟ ਹੋ ਕੇ ਕਿਸੇ ਹੋਰ ਪਾਸੇ ਜਿੱਥੇ ਇਹਦੀ ਲੋੜ ਆ, ਜਿੱਥੇ ਇਹਦੀ ਲੋੜ ਆ ਉੱਥੇ ਜਾਵੇ, ਰੁਜ਼ਗਾਰ ਵੀ ਦੇਵੇ, ਪਰ ਉੱਥੇ ਦੇਵੇ ਜਿੱਥੇ ਲੋਕਾਂ ਦੀ ਜਾਨ ਮਾਲ ਦੀ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਹਾਨੀ ਜਾਂ ਨੁਕਸਾਨ ਨਾ ਹੋਵੇ।
ਤੁਸੀਂ ਉੱਥੇ ਵੀ ਬਹੁਤ ਸੋਹਣੇ ਪੁਆਇੰਟ ਗਿਣਾ ਰਹੇ ਸੀ, ਖਾਸ ਕਰ ਤੁਹਾਡੇ ਏਰੀਆ ਦੇ ਵਿੱਚ। ਖੈਰ ਮੈਂ ਪਹਿਲੀ ਵਾਰ ਆਈ ਹਾਂ, ਮੈਨੂੰ ਇੱਧਰ ਆ ਕੇ ਐ ਲੱਗਿਆ ਜਿਵੇਂ ਮੈਂ ਕਿਸੇ ਜੰਗਲੀ ਏਰੀਏ ਦੇ ਵਿੱਚ ਹੁੰਨੀ ਆ। ਇੰਨੀ ਹਰਿਆਲੀ ਪਹਿਲੀ ਵਾਰ ਕਿਤੇ ਦੇਖਣ ਨੂੰ ਮਿਲੀ ਹੈ, ਇਹ ਬਚੀ ਹੋਈ ਨਹੀਂ। ਸਾਰੇ ਕਿਤੇ ਮਾਲਵਾ ਤਾਂ ਰਹੀ ਟਿੱਬਿਆਂ 'ਚ ਜਾਂਦਾ ਆ ਤੇ ਉੱਥੇ ਤਾਂ ਇਹ ਚੀਜ਼ਾਂ ਹੈ ਹੀ ਨਹੀਂ, ਪਰ ਇੱਕ ਇੱਕ ਜਗ੍ਹਾ ਸਾਡੇ ਕੋਲ ਰੋਪੜ ਏਰੀਆ ਹੀ ਬਚਿਆ ਤੇ ਉਹਨੂੰ ਹੀ ਨਸ਼ਟ ਕਰਨ ਤੇ ਕਿਉਂ ਤੁਲੀ ਹੋਈ ਹੈ? ਹਾਲਾਂਕਿ ਇਸੇ ਸਰਕਾਰ ਦੇ ਵਿੱਚ ਸੰਤ ਸੀਚੇਵਾਲ ਵਰਗੇ ਵਾਤਾਵਰਨ ਪ੍ਰੇਮੀ ਹੈਗੇ ਨੇ।
ਨਹੀਂ ਹੈਗੇ ਨੇ ਜੀ। ਪਹਿਲਾਂ ਤਾਂ ਮੈਂ ਜਿਹੜਾ ਤੁਹਾਡੀ ਇਹ ਗੱਲ ਕਰਦਾ ਵੀ ਜਿਹੜੇ ਤੁਸੀਂ ਮੇਰੇ ਪੁਆਇੰਟਾਂ ਦੀ ਗੱਲ ਕੀਤੀ ਆ ਵੀ ਪੁਆਇੰਟ ਬਹੁਤ ਵਧੀਆ, ਅੰਦਰ ਇਤਰਾਜ਼ ਨੇ ਵੈਸੇ ਤਾਂ ਜੀ, ਉਹ ਵੀ ਇਤਰਾਜ਼ ਰੱਖੇ ਗਏ ਆ। ਅਸਲ ਦੇ ਵਿੱਚ ਨਾ ਸਾਡੀ ਉਹ 25 ਮੈਂਬਰਾਂ ਦੀ ਕਮੇਟੀ ਹੈ ਜੀ, ਜਿਹਦੇ ਵਿੱਚੋਂ ਕੁਝ ਮੈਂਬਰ ਸਾਡੇ ਹੁਣ ਗੁਰਦੁਆਰਾ ਸਾਹਿਬ ਦੇ ਵਿੱਚ ਨੇ, ਜਿਹੜੇ ਸੰਗਤ ਨੂੰ ਸਾਂਭ ਰਹੇ ਨੇ, ਉੱਥੇ ਉਹਨੂੰ ਲੰਗਰ ਛਕਾ ਰਹੇ ਨੇ, ਉਹਨਾਂ ਨੂੰ ਸਮਝਾ ਰਹੇ ਨੇ, ਧੰਨਵਾਦ ਕਰ ਰਹੇ ਨੇ ਜੀ। ਆ ਸਾਡੀ 25 ਮੈਂਬਰਾਂ ਦੀ ਨਾ ਕਮੇਟੀ ਹੈ ਜੀ। ਅਸੀਂ ਸਲਾਹ ਕਰਕੇ ਜੀ ਆਪਸ ਵਿੱਚ ਅਸੀਂ ਬਹਿੰਦੇ ਸੀਗੇ ਰੋਜ਼ਾਨਾ। ਇਹ ਅਸੀਂ ਪਿਛਲੇ 20 ਦਿਨਾਂ ਤੋਂ ਲੱਗੇ ਹੋਏ ਹਾਂ ਜੀ ਇਹ ਸਾਰਾ ਕੁਝ ਤਿਆਰ ਕਰਨਾ। ਇਹਦੇ ਲਈ ਕਿਤਾਬਾਂ ਪੜ੍ਹ ਰਹੇ ਹਾਂ, ਜੱਜਮੈਂਟਾਂ ਪੜ੍ਹ ਰਹੇ ਹਾਂ। ਉਹ ਤੋਂ ਬਾਅਦ ਅਸੀਂ ਵੱਖ-ਵੱਖ ਪ੍ਰਕਾਰ ਦੇ ਇਹ ਚਾਰ ਤਰ੍ਹਾਂ ਦੇ ਇਹ ਪੇਪਰ ਅਸੀਂ ਬਣਾਏ ਸੀ, ਜਿਹੜੇ ਅਸੀਂ ਇਤਰਾਜ਼ ਵਾਸਤੇ ਦੇਣੇ ਸੀਗੇ ਜੀ। ਇਹ ਨਹੀਂ ਵੀ ਮੈਂ ਰੱਖੇ ਜੀ, ਇਹ ਸਾਡੀ ਸਾਰੀ ਕਮੇਟੀ ਦੀ ਮਿਹਨਤ ਹੈ ਜੀ ਇਹ ਤਾਂ।
ਤੁਹਾਡੇ ਨਾਲ ਵੀ ਗੱਲਬਾਤ ਕਰਨੀ ਚਾਹੂੰਗੀ। ਜਦੋਂ ਇਤਰਾਜ਼ ਦੇ ਵਿੱਚ ਸਾਰੇ ਹੱਥ ਖੜੇ ਹੋਏ ਤਾਂ ਪ੍ਰਸ਼ਾਸਨ ਸਟੇਜ ਤੋਂ ਗਾਇਬ ਹੀ ਹੋ ਗਿਆ। ਈਵਨ ਜਦੋਂ ਅਸੀਂ ਵੀ ਧੌਣ ਘੁਮਾਈ ਤੇ ਸਾਨੂੰ ਕੁਰਸੀਆਂ ਖਾਲੀ ਨਜ਼ਰ ਆਈਆਂ। ਇਸ ਤਰੀਕੇ ਦਾ ਦੇਖ ਕੇ ਕੀ ਲੱਗਦਾ ਕਿ ਨੋਟੀਫਿਕੇਸ਼ਨ ਕਿੰਨੇ ਕੁ ਸਮੇਂ ਤੱਕ ਜਾਰੀ ਹੋ ਜਾਊਗਾ ਜਾਂ ਹਜੇ ਵੀ ਕਿਸੇ ਤਰ੍ਹਾਂ ਦੀ ਦਿੱਕਤ ਦਾ ਹੈਗਾ ਖਦਸ਼ਾ?
ਦੇਖੋ ਮੈਮ, ਜਿਹੜੀ ਤੁਸੀਂ ਦਿੱਕਤ ਦਾ ਖਦਸ਼ਾ ਕਰਦੇ ਆ ਉਹ ਸਾਨੂੰ ਨਹੀਂ ਲੱਗਦਾ। ਜਿਸ ਤਰ੍ਹਾਂ ਇਲਾਕਾ ਏਰੀਏ ਨੇ ਸਾਡਾ ਸਾਥ ਦਿੱਤਾ ਹੈਗਾ ਬਹੁਤ। ਪਹਿਲਾਂ ਤਾਂ ਮੈਂ ਇਲਾਕੇ ਦਾ ਆਪਣੇ ਦਾ ਸਾਰੇ ਦਾ ਧੰਨਵਾਦ ਕਰਨਾ ਚਾਹੁੰਦਾ, ਜਿੰਨੀ ਵੀ ਸਾਡੀ ਸੰਘਰਸ਼ ਕਮੇਟੀ ਆ, ਸਾਰਿਆਂ ਦਾ ਬਹੁਤ ਦਿਲੋਂ ਧੰਨਵਾਦ, ਜਿਨ੍ਹਾਂ ਨੇ ਇੰਨੀ ਮਿਹਨਤ ਕਰਕੇ 2000, ਇਹ ਦੱਸਣਾ ਚਾਹਾਂਗਾ, 2018 ਦੇ ਵਿੱਚ ਇਹ ਪ੍ਰੋਜੈਕਟ ਆਇਆ ਸੀਗਾ। 2018 ਤੋਂ ਹੀ ਲਗਾਤਾਰ ਇਹਦਾ ਵਿਰੋਧ ਚੱਲ ਰਿਹਾ। ਅਲੱਗ-ਅਲੱਗ ਪੰਚਾਇਤਾਂ ਦੀਆਂ, ਦੋ ਪੰਚਾਇਤਾਂ ਦੀ ਇਹਨਾਂ ਨੇ ਜ਼ਮੀਨ ਨੂੰ ਹਥਿਆਉਣ ਦੀ ਕੋਸ਼ਿਸ਼ ਕੀਤੀ। ਕੁਝ ਜ਼ਮੀਨ ਜਿਹੜੀ ਇਹਨਾਂ ਨੇ ਹਥਿਆ ਵੀ ਲਈ, ਉਹਨਾਂ ਲਈ ਹਾਈ ਕੋਰਟ ਦੇ ਦਰਵਾਜ਼ੇ ਵੀ ਖੜਕਾਏ ਗਏ ਤੇ ਅੰਤਲਾ ਸਮਾਂ ਜਿਹੜਾ ਅੱਜ ਆ ਗਿਆ ਸੀ 30 ਅਪ੍ਰੈਲ 2025।
ਜਿੱਥੇ ਫੈਸਲਾ ਪਬਲਿਕ ਨੇ ਹੀ ਕਰਨਾ ਸੀ, ਵਾਰ-ਵਾਰ ਵਿਰੋਧ ਕਰਨ ਤੇ, ਕਿਉਂਕਿ ਆਮ ਦੇਖਿਆ ਜਾਂਦਾ ਜਿਹੜੇ ਪਬਲਿਕ ਹੀਅਰਿੰਗਾਂ ਕੀਤੀਆਂ ਜਾਂਦੀਆਂ ਨਾ ਵੱਡੇ ਪੱਧਰ ਤੇ, ਜਿਹੜੇ ਜੇ ਪੁਰਾਣਾ ਰਿਕਾਰਡ ਦੇਖਦੇ ਆ ਤਾਂ ਉਹ ਹੋਟਲਾਂ ਜਾਂ ਇੱਧਰ ਉੱਧਰ ਕਰਕੇ ਹੀ ਕਰੀ ਜਾਂਦੀ ਆ। ਪੰਜਾਬ 'ਚ ਪਹਿਲੀ ਵਾਰ ਐਡੀ ਓਪਨੀ ਜਿਹੜੀ ਪਬਲਿਕ ਹੀਅਰਿੰਗ ਹੋਈ ਆ, ਉਹ ਸਾਨੂੰ ਲੱਗਦਾ ਸੀਗਾ ਵੀ ਐਦਾਂ ਹੋਏਗਾ, ਕਿਉਂਕਿ ਸਾਡਾ ਜਿਹੜੀ ਮਿਹਨਤ ਹੀ ਬਹੁਤ ਜ਼ਿਆਦਾ ਸੀਗੀ। ਬਾਕੀ ਦੂਜਾ ਅਸੀਂ ਸਮਝਦੇ ਹਾਂ, ਸ਼ਹੀਦਾਂ ਦੀ ਧਰਤੀ ਤੇ ਖੜ੍ਹੇ ਹਾਂ, ਜਿੱਥੇ 40 ਸਿੰਘ 10 ਲੱਖ ਦੀ ਫੌਜ ਨਾਲ ਲੜੇ ਆ, ਉਹਦੇ ਵਾਰਸ ਹਾਂ ਅਸੀਂ, ਇਸ ਧਰਤੀ ਤੇ ਅਸੀਂ ਜੰਮੇ ਹਾਂ। ਤੇ ਦੂਜਾ ਪਾਤਸ਼ਾਹੀ ਪਹਿਲੀ ਨੇ ਸਾਨੂੰ ਇਹ ਵੀ ਕਿਹਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਪਹਿਲਾ ਪਾਣੀ ਜੀਓ ਜਿਤ ਹਰਿਆ ਸਭ ਹੋਏ। ਉਸ ਚੀਜ਼ ਨੂੰ ਅੱਗੇ ਲਿਜਾਂਦੇ ਹੋਏ, ਉਸ ਚੀਜ਼ ਨੂੰ ਪੜ੍ਹਦੇ ਹੋਏ ਦਿਲ 'ਚ ਆਇਆ, ਸਾਰੇ ਜਿੰਨੇ ਵੀ ਮੇਰੇ ਵੀਰ ਨੇ, ਸਾਰੀ ਸੰਘਰਸ਼ ਕਮੇਟੀ ਆ, ਇਲਾਕਾ ਨਿਵਾਸੀ ਆ, ਵਾਰ-ਵਾਰ ਕਹਿੰਦੇ ਰਹੇ ਆਓ ਆਪਾਂ ਬਾਣੀ ਦੇ ਕਹਿਣ ਤੇ ਆਪਾਂ ਬਾਣੀ ਦੀ ਰਸਤੇ ਤੇ ਚੱਲੀਏ। ਉਹ ਜਦੋਂ ਅਸੀਂ ਸੱਚ ਦੇ ਰਸਤੇ ਤੇ ਚੱਲੇ ਹਾਂ ਤਾਂ ਸਾਡੀ ਅੱਜ ਜਿੱਤ ਵੀ ਹੋਈ ਆ। ਮੈਂ ਆਪਣੇ ਸਿੰਘ ਸ਼ਹੀਦਾਂ ਦਾ ਤੇ ਇਲਾਕਾ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ ਇਸ ਗੱਲ ਤੋਂ।
ਆਖਿਰ ਦੇ ਉੱਤੇ ਕੀ ਬੇਨਤੀ ਕਰਨਾ ਚਾਹੋਗੇ, ਕਿਉਂਕਿ ਦੋ ਪਿੰਡਾਂ ਦੀ ਪੰਚਾਇਤ ਆਈ ਸੀ, ਇੱਕ ਗੱਲ ਭਾਈ ਸਾਹਿਬ ਦੱਸ ਕੇ ਗਏ ਆ ਕਿ ਅੰਦਰ ਖਾਤੇ ਹੀ ਉਹ ਅਪਲਾਈ ਕਰ ਦਿੱਤਾ ਸੀ, ਕਿ ਦੋਨਾਂ ਪਿੰਡਾਂ ਦੀਆਂ ਪੰਚਾਇਤਾਂ ਦੀ ਜਮਾ ਇਨਵੋਲਵਮੈਂਟ ਨਹੀਂ ਸੀ ਜਾਂ ਹੋ ਸਕਦਾ ਕਿ ਕੋਈ ਇੱਕ ਅੱਧੇ ਬੰਦੇ ਦੀ ਇਨਵੋਲਵਮੈਂਟ ਹੋਵੇ?
ਦੇਖੋ ਜੀ, ਪਹਿਲਾਂ ਤਾਂ ਦੋ ਪਿੰਡ ਨੇ ਇਸ ਜਿਸ ਜ਼ਮੀਨ 'ਚ ਖੜ੍ਹੇ ਆ ਨਾ ਜੀ ਆਪਾਂ, ਪਹਿਲਾਂ ਤਾਂ ਪ੍ਰਾਈਵੇਟ ਜ਼ਮੀਨ ਖਰੀਦੀ ਗਈ। ਇੱਥੇ ਲਗਭਗ ਜਿਹੜੀ ਪੰਚਾਇਤਾਂ ਦੀ ਜ਼ਮੀਨ ਹੈਗੀ ਉਹ 1000-1200 ਕਿੱਲਾ ਹੈਗੀ ਆ। ਬਸੀ ਗੁੱਜਰਾਂ ਦੀ ਇਹਦੇ ਜ਼ਮੀਨ ਦੇ ਨਾਲ ਲੱਗਦੀ ਰੁਚੀਰਾ ਪੇਪਰ ਮਿਲ ਦੇ ਨਾਲ ਲੱਗਵੀਂ ਜ਼ਮੀਨ ਹੈ ਜਿਹੜੀ 54 ਕਿੱਲੇ ਸੀਗੇ। ਰਾਜਨੀਤਿਕ ਦਬਾਅ ਪਾ ਕੇ ਉਹ ਹਥਿਆਉਣ ਦੀ ਕੋਸ਼ਿਸ਼ ਕੀਤੀ ਗਈ, ਉਹਨੂੰ ਖੋਹਣ ਦੀ ਕੋਸ਼ਿਸ਼ ਕੀਤੀ ਗਈ, ਪਰ ਸਚਿਆਰੂ ਲੋਕਾਂ ਨੇ, ਪਿੰਡ ਦਿਆਂ ਨੇ ਉਹ 'ਤੇ ਸਟੇ ਕੀਤੀ, ਉਹ 'ਤੇ ਲੜਾਈ ਕੀਤੀ, ਉਹ ਵਾਪਸ ਕਰਵਾ ਲਈ। ਅੱਜ ਜੋ ਦੋ ਪੰਚਾਇਤਾਂ ਦੀ ਗੱਲ ਹੋ ਰਹੀ ਆ, ਉਹਦੇ ਵਿੱਚ ਬਸੀ ਗੁੱਜਰਾਂ ਪੰਚਾਇਤ ਨਹੀਂ ਹੈਗੀ, ਉਹਨਾਂ ਨੇ ਵਾਪਸ ਕਰਵਾ ਲਈ, ਸਚਿਆਰੂ ਲੋਕ ਨਾਲ ਲੱਗੇ। ਤੇ ਅੱਜ ਜੋ ਪੰਚਾਇਤ ਮੌਜੂਦਾ ਪੰਚਾਇਤ ਆ, ਇਹ ਮੈਂ 2018 ਦੀ ਗੱਲ ਕਰ ਰਿਹਾ ਜਦੋਂ ਉਹਨਾਂ ਨੇ ਵਾਪਸ ਕਰਵਾਈ ਆ, ਜਦੋਂ ਰਾਜਨੀਤਿਕ ਲੋਕਾਂ ਨੇ ਹਥਿਆਉਣ ਦੀ ਕੋਸ਼ਿਸ਼ ਕੀਤੀ ਆ, ਪਰ ਅੱਜ 2025 ਦੀ ਪੰਚਾਇਤ ਨੇ ਇਸ ਵਿਰੋਧ ਦੇ ਵਿੱਚ ਮਤਾ ਪਾਇਆ, ਸਾਰੀ ਪੰਚਾਇਤ ਨਾਲ ਖੜੀ। ਦੂਸਰੀ ਜਿਹੜੀ ਪੰਚਾਇਤ ਦੀ ਜ਼ਮੀਨ ਧੌਲਣਾ ਪਿੰਡ ਦੀ ਜ਼ਮੀਨ 'ਚ ਖੜੇ ਆਪਾਂ, ਇਹ 24 ਕਿੱਲੇ 2019 ਦੇ ਵਿੱਚ ਇਸ ਰੁਚੀਰਾ ਪੇਪਰ ਮਿਲ ਨੇ ਰਾਜਨੀਤਿਕ ਲੋਕਾਂ ਨਾਲ ਰਲ ਕੇ ਸਾਡੇ ਨਾਲ ਧੱਕਾ ਕੀਤਾ। 24 ਕਿੱਲੇ ਜ਼ਬਰਦਸਤੀ ਇਸ ਨੂੰ ਹਥਿਆਇਆ ਗਿਆ। ਇੱਕ ਬੰਦ ਕਮਰੇ ਦੇ ਵਿੱਚ ਬੋਲੀ ਕਰਕੇ ਡੀਸੀ ਮੈਡਮ ਨੇ ਇਹ ਸਾਤੋਂ ਖੋਹ ਲਈ ਗਈ, ਪਰ ਉਹਦੇ ਵਿਰੋਧ ਦੇ ਵਿੱਚ ਅਸੀਂ ਹਾਈ ਕੋਰਟ ਗਏ, ਅਲੱਗ-ਅਲੱਗ ਲੜਾਈਆਂ ਲੜੀਆਂ, ਪਰ ਸਿਰਫ ਇੱਕ ਪੰਚਾਇਤ ਹੈ ਜਿਹੜੀ ਧੌਲਣਾ ਪੰਚਾਇਤ, ਮੈਂ ਉਹਨੂੰ ਇਹ ਕਹਾਂਗਾ ਵੀ ਉਹਨਾਂ ਨਹੀਂ ਕਰਨਾ ਸੀ, ਉਹਨਾਂ ਨੇ ਨਹੀਂ ਮਤਾ ਪਾਇਆ। ਬਾਹਰ ਤੋਂ 63 ਪੰਚਾਇਤਾਂ ਦਾ ਮਤਾ ਜੋ ਅਸੀਂ ਅੱਜ ਦਰਜ ਕਰਵਾ ਚੁੱਕੇ ਹਾਂ। ਸੋ ਸਾਨੂੰ ਬਹੁਤ ਖੁਸ਼ੀ ਆ ਕਿ ਇੰਨਾ ਜ਼ਿਆਦਾ ਹੰਗਾਰਾ ਜਿਹੜਾ ਸਾਨੂੰ ਏਰੀਏ ਨੇ ਦਿੱਤਾ, ਜਿਸ ਨਾਲ ਅਸੀਂ ਆਪਣੀਆਂ ਨਸਲਾਂ ਅਤੇ ਫਸਲਾਂ ਨੂੰ ਆਉਣ ਵਾਲੇ ਸਾਲਾਂ ਦੇ ਵਿੱਚ, ਅਸੀਂ ਤਾਂ ਨਹੀਂ ਰਹਿਣਾ, ਸਾਡੀ ਆਉਣ ਵਾਲੀ ਜਨਰੇਸ਼ਨ ਆਊਗੀ ਤੇ ਉਹ ਖੁਸ਼ੀ ਦਾ ਆਨੰਦ ਮਾਣੂਗੀ।
ਬਹੁਤ ਬਹੁਤ ਸ਼ੁਕਰੀਆ ਜੀ। ਤਾਂ ਪ੍ਰਸ਼ਾਸਨ ਨੂੰ ਕਿਤੇ ਨਾ ਕਿਤੇ ਇਹ ਲੱਗਦਾ ਸੀ ਕਿ ਅਸੀਂ ਸ਼ਾਇਦ ਇਹਨਾਂ ਪੇਂਡੂ ਲੋਕਾਂ ਨੂੰ ਜਿਹੜਾ ਇਹ ਹਰਾ ਦੇਵਾਂਗੇ, ਜਾਂ ਜਿਸ ਤਰੀਕੇ ਨਾਲ ਪ੍ਰਸ਼ਾਸਨ ਅੱਜ ਆਇਆ ਸੀ।
ਕਮੇਟੀ ਮੈਂਬਰ ਨੇ।
ਜਿਸ ਤਰੀਕੇ ਨਾਲ ਪ੍ਰਸ਼ਾਸਨ ਆਇਆ ਸੀ, ਪਰ ਠੀਕ ਹੈ ਜੀ, ਤੁਸੀਂ ਵੀਰ ਜੀ ਕੀ ਕਹਿਣਾ ਚਾਹੋਗੇ, ਕਿਉਂਕਿ ਜਿਵੇਂ ਬਾਈ ਨੇ ਗੱਲਬਾਤ ਸਾਰੀ ਰੱਖੀ ਹੈ ਕਿ ਸਾਨੂੰ ਜਿੱਤ ਦੀ ਬਹੁਤ ਖੁਸ਼ੀ ਹੈ।
ਦੇਖੋ ਜੀ, ਇਹ ਜਿਹੜਾ ਅੱਜ ਦਾ ਜਿਹੜਾ ਸਾਡਾ ਸੰਘਰਸ਼ 2018 ਤੋਂ ਚੱਲ ਰਿਹਾ ਸੀ, ਉਹਦਾ ਹੀ ਇੱਕ ਪੜਾਅ ਸੀ ਅੱਜ ਦਾ ਜਿਹੜਾ ਉਰੇ ਪਬਲਿਕ ਹੀਅਰਿੰਗ ਰੱਖੀ ਵੀ ਤੀ, ਤੇ ਇਲਾਕੇ ਦੇ ਸਹਿਯੋਗ ਨਾਲ ਅਸੀਂ ਅੱਜ ਜਿੱਤ ਪ੍ਰਾਪਤ ਕਰੀ ਆ। ਕਿਉਂਕਿ ਜਦੋਂ ਕਹਿੰਦੇ ਹੁੰਦੇ ਕਿ ਲੋਕ ਇਕੱਠੇ ਹੋ ਜਾਣ ਤਾਂ ਫਿਰ ਦਰਿਆਵਾਂ ਨੂੰ ਵੀ ਨੱਕੇ ਲੱਗ ਜਾਂਦੇ ਆ। ਇੱਕ ਕਿਸਮ ਦਾ ਅੱਜ ਇਹ ਜਿਹੜੇ ਧਨਾਢ ਲੋਕ ਆ, ਜਿਹੜੇ ਕਹਿੰਦੇ ਆ ਕਿ ਅਸੀਂ ਪੈਸੇ ਦਾ ਕੁਝ ਵੀ ਕਰ ਸਕਦੇ ਆ, ਉਹਨਾਂ ਨੂੰ ਇਹ ਨੱਕਾ ਹੀ ਲੱਗਿਆ। ਤੇ ਉਹਨਾਂ ਨੇ ਤਾਂ ਇਹ ਸਮਝਿਆ ਤਾਂ ਕਿ ਇਹ ਇੱਕ ਪੇਂਡੂ ਜਿਹਾ ਇਲਾਕਾ ਹੈ ਤੇ ਲੋਕ ਵੀ ਉਰੇ ਦੇ ਪੇਂਡੂ ਜਿਹੇ ਹੋਣਗੇ, ਪਰ ਜਦੋਂ ਸਾਡੀ ਟੀਮ ਨੇ, ਸਮੁੱਚੀ ਟੀਮ ਨੇ, ਸਾਡੇ ਜਿੰਨੇ ਵੀ ਇਲਾਕਾ ਨਿਵਾਸੀ ਆ, ਉਹਨਾਂ ਨੇ ਆਪਣੇ ਇਤਰਾਜ਼ ਲਾਇਆ, ਤਾਂ ਜਿੰਨੀ ਵੀ ਉਹਨਾਂ ਦੀ ਟੀਮ ਆਈ ਵੀ ਤੀ ਇਤਰਾਜ਼ ਲੈਣ ਜਾਂ ਉਹਨਾਂ ਦਾ ਹੱਲ ਦੱਸਣ।
ਇਹ ਅੱਜ ਦਾ ਜਿਹੜਾ ਸਾਡਾ ਸੰਘਰਸ਼ ਆ, ਇਹ ਹਮੇਸ਼ਾ ਗੁਰੂ ਸਾਹਿਬ ਨੇ ਕਿਹਾ ਕਿ ਜਿੱਤ ਹਮੇਸ਼ਾ ਲੜਦੇ ਲੋਕਾਂ ਦੀ ਆ। ਸਾਡੇ ਇਹ DNA 'ਚ ਆ ਲੜਾਈ। ਪਹਿਲੇ ਦਿਨ ਤੋਂ 1704 ਦੀ ਜਿਹੜੀ ਲੜਾਈ ਸੀ, ਅੱਜ ਅਸੀਂ ਉਹ ਦੁਬਾਰਾ ਯਾਦ ਕਰਾਈ ਆ, ਕਿਉਂਕਿ ਉਹ ਵੀ ਸਮੇਂ ਦੀ ਹਕੂਮਤ ਨਾਲ ਸੀ। ਅੱਜ ਦੀ ਵੀ ਲੜਾਈ ਜਿਹੜੀ ਹੈਗੀ ਆ, ਇਹ ਸਾਡੀ ਸਮੇਂ ਦੀ ਕੇਂਦਰੀ ਹਕੂਮਤ ਨਾਲ ਵੀ ਆ ਤੇ ਸਟੇਟ ਦੀ ਹਕੂਮਤ ਨਾਲ ਵੀ ਆ, ਰਾਜਨੀਤਿਕ ਲੋਕਾਂ ਨਾਲ ਵੀ ਆ। ਇਹ ਜਿਹੜਾ ਸਾਡਾ ਸੰਘਰਸ਼ ਆ, ਮੋਰਚਾ ਹੈ, ਇਲਾਕੇ ਦੇ ਲੋਕ ਆ, ਇਹ ਸਾਰੀਆਂ ਦਲਦਲਾਂ ਤੋਂ ਉੱਚਾ ਉੱਠ ਕੇ ਇੱਕ ਮਿਸ਼ਨ ਦੇ ਲਈ ਆ, ਆਪਣੀਆਂ ਨਸਲਾਂ ਤੇ ਆਪਣੀਆਂ ਫਸਲਾਂ ਦੇ ਬਚਾਉਣ ਲਈ ਇਹ ਲੜਾਈ ਲੜ ਰਹੇ ਆ। ਅਸੀਂ 8-10 ਸਾਲ ਤੋਂ ਇਸ ਨੂੰ ਰੁਚਕਾ ਪੇਪਰ ਮਿਲ ਦੇ ਖਿਲਾਫ ਜਾਂ ਜਿਹੜੀ ਪਹਿਲਾਂ ਮਿੱਲਾਂ ਸੀਗੀਆਂ, ਕਾਲਾ ਅੰਬ ਸੀ ਆਪਣੇ ਕੀ ਆਖਦੇ ਨਾ ਇਹਦੇ ਚ ਹੁਸ਼ਿਆਰਪੁਰ ਡਿਸਟ੍ਰਿਕਟ ਚ, ਨਾਂ ਭੁੱਲ ਜਾਂਦਾ, ਟਾਊਨ ਸੇ, ਤੇ ਉਹਨਾਂ ਦੇ ਵਿੱਚ ਵੀ ਅਸੀਂ ਜਾ ਕੇ ਆਏ ਹਾਂ। ਇਹ ਜਿਹੜਾ ਇਹਦੇ ਚ ਮਾਈਕਰੋ ਪੋਲਿਊਸ਼ਨ ਹੋਣਾ, ਰੈੱਡ ਜ਼ੋਨ ਦੀ ਦੱਸਿਆ ਗਿਆ ਵੀ ਰੈੱਡ ਜ਼ੋਨ ਦੀ ਜਿਹੜੀ ਹੈਗੀ ਆ ਇਹ ਪੋਲਿਊਸ਼ਨ ਆ, ਹਜ਼ਾਰਾਂ ਲੀਟਰ ਨਹੀਂ ਲੱਖਾਂ ਲੀਟਰ ਜਿਹੜਾ ਪਾਣੀ ਆ ਇਹ ਇਹਦੇ ਚ ਪੋਲਿਊਟ ਹੋਣਾ। ਇੱਥੇ ਹੀ ਨਹੀਂ, ਇਹਨਾਂ ਨੇ ਸਾਡੀ ਜਿਹੜੀ ਬਾਬੇ ਨਾਨਕ ਨੇ ਸਾਨੂੰ ਗੁਰਬਾਣੀ ਦਿੱਤੀ ਆ, ਉਹਨਾਂ ਨੇ ਕਿਹਾ ਅੱਜ ਉਹ ਅਸੀਂ ਸਾਬਤ ਕੀਤੀ ਆ, ਏਤੀ ਮਾਰ ਪਈ ਕੁਰਾਨੇ ਤੈਂ ਕੀ ਦਰਦ ਨਾ ਆਇਆ। ਅਸੀਂ ਉਹੀ ਸੰਘਰਸ਼ ਨੂੰ ਲੈ ਕੇ ਅਸੀਂ ਅੱਜ ਵੀ ਚੱਲ ਰਹੇ ਹਾਂ। 1704 ਦੀ ਚਮਕੌਰ ਦੀ ਲੜਾਈ ਆ ਜਿਹੜੀ, ਉਹਨੂੰ ਅਸੀਂ ਮਿਸ਼ਨ ਬਣਾ ਕੇ ਚੱਲਿਆ ਤੇ ਜਿੱਤ ਹਮੇਸ਼ਾ ਲੜਦੇ ਲੋਕਾਂ ਦੀ ਆ। ਅਸੀਂ ਲੜਾਂਗੇ ਜਦ ਤੱਕ ਜਿੰਦਾ, ਤਾਂ ਕਿ ਸਾਨੂੰ ਇਹ ਸਾਡੀਆਂ ਆਉਣ ਵਾਲੀਆਂ ਨਸਲਾਂ ਇਹ ਨਾ ਕਹਿਣ ਕਿ ਕਿਸੇ ਨੇ ਇਸ ਮਸਲੇ ਦਾ ਵਿਰੋਧ ਨਹੀਂ ਕੀਤਾ। ਪਰ ਸਾਨੂੰ ਜਿਹੜੀ ਉਮੀਦ ਆ ਕਿ ਇਹ ਵਿਰੋਧ ਜਿਹੜਾ ਸਾਡਾ ਸਾਰਥਕ ਹੋਊਗਾ, ਪੁਰਅਮਨ ਰਹਿ ਕੇ ਵਿਰੋਧ ਕੀਤਾ ਗਿਆ, ਪੁਰਅਮਨ ਰਹਿ ਕੇ ਵਿਰੋਧ ਕਰਾਂਗੇ। ਪ੍ਰਸ਼ਾਸਨ ਅੱਜ ਸਾਡੇ ਨਾਲ ਸਾਰਿਆਂ ਦੇ ਨਾਲ ਉਹਨੇ ਇਨਸਾਫ ਦੇ ਤੌਰ ਤੇ ਵਰਤਾਅ ਕੀਤਾ। ਹੋ ਸਕਦਾ ਕਈ ਵਾਰੀ ਪ੍ਰੈਸ਼ਰ ਚ ਆ ਕੇ ਜਿਹੜਾ ਪ੍ਰਸ਼ਾਸਨ ਆ, ਕਿਉਂਕਿ ਇਹ ਜਿਹੜਾ ਹੁੰਦਾ ਯੈਸ ਸਰ ਹੁੰਦਾ ਪ੍ਰਸ਼ਾਸਨ ਜਿਹੜਾ ਹੁੰਦਾ, ਤੇ ਉਹਨਾਂ ਨੇ ਯੈਸ ਸਰ ਦੇ ਜੋ ਹੁਕਮ ਆਉਣਾ ਉਹ ਵੀ ਬਜਾਉਣਾ। ਪਰ ਅਸੀਂ ਕਹਿੰਦੇ ਹਾਂ ਉਹ ਆਪਣਾ ਹੁਕਮ ਬਜਾਉਣ, ਅਸੀਂ ਜਿਹੜੀ ਹੈਗੀ ਗੁਰੂ ਨਾਨਕ ਦੀ ਲੜਾਈ ਆ, ਅਸੀਂ ਸਾਰੇ ਏਰੀਆ ਦੇ ਵਿੱਚ ਘੁੰਮੇ ਆ, ਸਾਰੇ ਪੰਜਾਬ 'ਚ ਘੁੰਮੇ ਆ। ਪਰਸੋਂ ਚੌਥ ਵੀ ਜਿਹੜੀ 27 ਦੀ ਹੋਈ ਸੀ, ਫੰਕਸ਼ਨ ਹੋਇਆ ਸੀ, ਅਸੀਂ ਉਹ ਵੀ ਕਾਮਯਾਬ ਰਹੇ। ਤੇ ਅਸੀਂ ਅੱਗੇ ਲਈ ਵੀ ਜਿਹੜਾ ਹੈਗਾ ਅਸੀਂ ਇਸ ਇਲਾਕੇ ਦੇ ਵਿੱਚ ਕੈਂਸਰ ਨਹੀਂ ਚਾਹੁੰਦੇ। ਮੈਂ ਇਸ ਕੈਂਸਰ ਦਾ ਦੋ ਮਰੀਜ਼ਾਂ ਨੂੰ ਮੈਂ ਆਪ ਭੁਗਤਿਆ। ਮੇਰੀ ਮਿਸਸ ਸੀ, ਉਹ ਕੈਂਸਰ ਗਲ ਗਈ। ਜਿਹੜਾ ਬੰਦਾ ਕੈਂਸਰ ਦੇ ਨਾਲ ਜਾਂਦਾ, ਨਾ ਉਹਦਾ ਘਰ ਰਹਿੰਦਾ, ਨਾ ਉਹਦਾ ਦਰ ਰਹਿੰਦਾ, ਨਾ ਉਹਦਾ ਜੀ ਰਹਿੰਦਾ। ਫਿਰ ਇਹਨਾਂ ਨੂੰ ਪੁੱਛਿਆ ਗਿਆ ਵੀ ਇਹ ਕੈਂਸਰ ਹੋਏਗਾ, ਤੁਸੀਂ ਇਹਦਾ ਕੀ ਹੱਲ ਕਰੋਗੇ? ਇਹਨਾਂ ਦੇ ਅੱਗੇ ਤੋਂ ਜਵਾਬ ਸੀ ਕਿ ਕੈਂਸਰ ਹੋਊਗਾ, ਅਸੀਂ ਹਸਪੀਟਲ ਖੋਲ੍ਹ ਦਾਂਗੇ। ਉਹ ਕਿਹਾ ਜੇ ਸਾਨੂੰ 10,000 ਰੁਪਇਆ ਸਾਡੇ ਕਿਸੇ ਬੱਚੇ ਨੂੰ ਦੇ ਦਿੱਤਾ, ਉਸ ਤੋਂ ਬਾਅਦ 20,000 ਰੁਪਇਆ ਜਿਹੜਾ ਹੈਗਾ ਉਹੀ ਕੈਂਸਰ ਹਸਪੀਟਲ ਨੇ ਲੈ ਲੈਣਾ। ਨਾ ਸਾਡਾ ਬੰਦਾ ਰਹਿਣਾ, ਨਾ ਸਾਡੀ ਘਰ ਰਹਿਣਾ, ਨਾ ਸਾਡਾ ਪੈਸਾ ਰਹਿਣਾ। ਅਸੀਂ ਉਸ ਚੀਜ਼ ਨੂੰ ਬਚਾਉਂਦੇ ਹਾਂ ਕਿ ਕਿਉਂਕਿ ਸਾਨੂੰ ਜਿਹੜੀਆਂ ਆਉਣ ਵਾਲੀਆਂ ਸਾਡੀਆਂ ਨਸਲਾਂ ਉਹ ਇਹ ਨਾ ਕਹਿਣ ਵੀ ਸਾਡੇ ਜਿਹੜੇ ਬਜ਼ੁਰਗ ਤੇ ਉਹ ਵੇਸਲੇ ਹੋ ਕੇ ਰਹਿ ਗਏ। ਇੰਨਾ ਕੁਝ ਕਹਿੰਦਾ ਹੋਇਆ ਮੈਂ ਆਪਣੇ ਇਲਾਕੇ ਦਾ, ਸਾਰੇ ਪੰਜਾਬ ਦਾ ਤੇ ਜੁਝਾਰੂ ਸਿੰਘਾਂ ਦਾ, ਜਿਹੜੇ ਵੀ ਇੱਥੇ ਆਏ ਆ, ਬੀਬੀਆਂ ਆਈਆਂ, ਮਾਈ ਭਾਗੋ ਦੀਆਂ ਵਾਰਸਾਂ, ਅਸੀਂ ਉਹਨਾਂ ਦਾ ਵੀ ਸਾਰਿਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ। ਮੈਂ ਆਪਣੀਆਂ ਦੋਏ ਜਥੇਬੰਦੀਆਂ ਵੱਲੋਂ ਵੀ, ਖੋਸਾ ਵੱਲੋਂ ਵੀ ਤੇ ਆਪਣੀ ਪੈਨਸ਼ਨਰ ਐਸੋਸੀਏਸ਼ਨ ਵੱਲੋਂ ਵੀ, ਤੇ ਬਾਕੀ ਅਸੀਂ ਜਿਹੜੀ ਇਹ ਸਾਡਾ ਚਮਕੌਰ ਸਾਹਿਬ ਮੋਰਚਾ, ਇਹਦੇ ਵੱਲੋਂ ਵੀ ਅਸੀਂ ਇਹ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਨੂੰ ਸਾਥ ਦਿੱਤਾ। ਪਰ ਇਹ ਨਹੀਂ ਹੈ ਵੀ ਸਾਡਾ ਸਾਥ ਅੱਜੇ ਮੁੱਕ ਲਿਆ, ਇਹ ਸਾਡੀ ਲੜਾਈ ਲੰਬੀ ਚੱਲਣੀ ਹੈ ਹਲੇ। ਇਹ ਜਿਹੜੀਆਂ ਸਾਇਲੈਂਟ ਮੈਂਬਰਸ਼ਿਪਾਂ ਹੁੰਦੀਆਂ, ਇਹ ਆਪਣੇ ਹੱਕ ਲਈ ਲੜਦੇ ਆ, ਕਿਉਂਕਿ ਉਹਨਾਂ ਨੂੰ ਵੀ ਜਿਹੜੇ ਮੈਂਬਰਾਂ ਨੇ ਇਹਨਾਂ ਨੂੰ ਮਿਲ ਲਾਉਣ 'ਚ ਸਹਾਈ ਹੋਏ ਆ ਤੇ ਉਹਨਾਂ ਨੇ ਆਪਣੇ ਬੱਚਿਆਂ ਲਈ ਜਿਹੜਾ ਹੈਗਾ ਉਹ ਇਲਾਕੇ ਨੂੰ ਵੇਚਿਆ। ਅਸੀਂ ਆਪਣੇ ਬੱਚਿਆਂ ਲਈ ਇਲਾਕੇ ਨੂੰ ਬਚਾ ਰਹੇ ਹਾਂ। ਬਸ ਇੰਨਾ ਹੀ ਸਾਡਾ ਫਰਕ ਆ, ਇੱਕ ਰਾਜਨੀਤਿਕ ਆ, ਇੱਕ ਗੈਰ ਰਾਜਨੀਤਿਕ ਆ। ਅਸੀਂ ਜਿਹੜੇ ਇਨਸਾਫ ਪਸੰਦ ਲੋਕ ਆ ਤੇ ਸਾਨੂੰ ਉਮੀਦ ਆ ਜਦੋਂ ਅਸੀਂ ਇਨਸਾਫ ਲਈ ਲੜ ਰਹੇ ਹਾਂ ਤੇ ਸਾਡਾ ਅਕਾਲ ਪੁਰਖ ਸਾਡੀ ਮਦਦ ਕਰੂਗਾ, ਕਿਉਂਕਿ ਜਿਹੜਾ ਅਕਾਲ ਪੁਰਖ ਹੁੰਦਾ ਉਹ ਕੋਈ ਇੱਕ ਚੀਜ਼ ਫਿਕਸ ਨਹੀਂ ਹੈ, ਉਹ ਲੋਕਾਂ ਦੇ ਵਿੱਚ ਹੀ ਜਾ ਕੇ ਉਹ ਹਿੰਮਤ ਮਾਰਦਾ। ਤੇ ਅੱਜ ਦਾ ਜਿਹੜਾ ਹੈਗਾ ਅਕਾਲ ਪੁਰਖ ਦੀ ਜਿਹੜੀ ਹਾਜ਼ਰੀ ਆ ਉਹ ਸਾਰੀ ਤੁਸੀਂ ਦੇਖ ਹੀ ਲਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਜੀ, ਤਾਂ ਏਕੇ ਦਾ ਸਬੂਤ ਹੈ ਜਿਹੜਾ ਉਹ ਇੱਕ ਤਰੀਕੇ ਦੇ ਨਾਲ ਇੱਥੋਂ ਦੇ ਲੋਕਾਂ ਨੇ ਦਿੱਤਾ ਹੈ। ਤੇ ਨਾਲ ਹੀ ਜਿਹੜੇ ਅਧਿਕਾਰੀ ਪਹੁੰਚੇ ਸੀ ਇੱਥੇ, ਇਹਨਾਂ ਦੇ ਇਤਰਾਜ਼ ਗਿਣਨ ਉਹਨਾਂ ਤੋਂ ਗਿਣਤੀ ਨਹੀਂ ਹੋਈ, ਤੇ ਜਾਂ ਕਹਿ ਸਕਦੇ ਹਾਂ ਕਿ ਇੱਥੋਂ ਦੇ ਲੋਕਾਂ ਨੇ ਦੰਦ ਖੱਟੇ ਕਰਕੇ ਉਹਨਾਂ ਨੂੰ ਇੱਥੋਂ ਤੋਰਿਆ। ਇੰਨਾ ਏਕਾ ਇੱਥੋਂ ਦੇ ਲੋਕਾਂ ਦੇ ਵਿੱਚ ਦੇਖਣ ਨੂੰ ਮਿਲਿਆ। ਕੈਮਰਾਮੈਨ ਕਿੰਦੇ ਦੇ ਨਾਲ ਮੈਂ Gagan Sidhu, live on channel, Chamkaur Sahib.